ਹਾਂਜੀ, ਇਹ ਸਾਡੀ ਜੀ ਸ਼ਾਮ ਦੀ ਕਲਾਸ ਚੱਲਣ ਡਈ ਹੈ। ਗਰਾਉਂਡ ਦਾ ਵਿਊ ਵੇਖੋ ਤੁਸੀਂ ਨਾਲ। ਅਸੀਂ ਗਰਾਊਂਡ ਤੇ ਬਹੁਤ ਖਰਚਾ ਕਰਦੇ ਹਾਂ। ਇਹ ਕਰਾਸ ਕੰਟਰੀ ਤੋਂ ਬਾਅਦ ਜਿਹੜੀ ਅਸੀਂ ਅੱਜ ਗੇਮ ਸ਼ੁਰੂ ਕਰਨੀ ਆ, ਉਹ ਤੋਂ ਬਾਅਦ ਸਾਡੀ ਜਿਹੜੀ ਐਕਸਰਸਾਈਜ਼ ਲੱਗਣ ਡਈ ਹੈ ਸਾਰੇ ਪਲੇਅਰਾਂ ਦੀ। ਇੱਧਰ ਸਾਡੀਆਂ ਗਰਲਜ਼ ਆ ਨਾਲ, ਸਕੂਲ ਦੀਆਂ ਸਟਾਫ ਆ ਨਾਲ, ਨਾਲ ਸੀਨੀਅਰ ਪਲੇਅਰ ਆ। ਕੋਈ 40-40 ਕਿਲੋਮੀਟਰ ਦੂਰ ਤੋਂ ਵੀ ਆਉਂਦੇ ਆ। ਆਹ ਢਡਿਆਲੇ ਨੱਤ ਤੋਂ ਪਲੇਅਰ ਆਉਂਦੇ ਆ ਸਾਡੇ ਕੋਲ। ਇਹ ਆ ਜਨਤਾ ਮਾਡਰਨ ਸੀਨੀਅਰ ਸੈਕੰਡਰੀ ਸਕੂਲ ਵਡਾਲਾ ਗ੍ਰੰਥੀਆਂ ਦੀ ਸਪੋਰਟਸ ਐਕਟੀਵਿਟੀ ਹੋਣ ਡਈ ਸ਼ਾਮ ਦੀ ਸਕੂਲ ਦੀ ਗਰਾਊਂਡ ਦੇ ਵਿੱਚ।